ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਾਂਗੇ ਬਾਸਮਤੀ ਦੇ ਵਿੱਚ ਝੰਡਾ ਰੋਗ, ਮੁੱਢਾਂ ਦਾ ਗਾਲਾ, ਜਿਹਨੂੰ ਆਪਾਂ ਫੁੱਟ ਰੋਟ ਜਾਂ ਬਕਾਨੇ ਡਿਜ਼ੀਜ਼ ਵੀ ਕਹਿ ਦਿੰਦੇ ਹਾਂ, ਉਹਦੇ ਵਾਸਤੇ ਕੀ ਕੀ ਸਾਵਧਾਨੀਆਂ, ਕਿਵੇਂ ਉਹਦੀ ਆਪਾਂ ਰੋਕਥਾਮ ਕਰ ਸਕਦੇ ਹਾਂ, ਕੀ ਕੀ ਢੰਗ ਤਰੀਕੇ ਵਕਸ ਵਰਤ ਸਕਦੇ ਹਾਂ, ਕਿਉਂਕਿ ਕੁਝ ਢੰਗ ਤਰੀਕੇ ਹੁੰਦੇ ਜਿਨ੍ਹਾਂ 'ਤੇ ਆਪਣੇ ਪੈਸੇ ਲੱਗਦੇ ਆ, ਕੁਝ ਢੰਗ ਤਰੀਕੇ ਹੁੰਦੇ ਜਿਹੜੇ ਆਪਾਂ ਬਿਨਾਂ ਪੈਸੇ ਤੋਂ ਮੈਨੇਜਮੈਂਟ ਕਰਕੇ ਹੀ ਜਿਹੜੀ ਹੈਗੀ ਹੈ ਕਿਸੇ ਰੋਗ ਦੀ ਰੋਕਥਾਮ ਜਾਂ ਕੀੜੇ ਮਕੌੜੇ ਦੀ ਕਰ ਸਕਦੇ ਹਾਂ। ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਜਾਂ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਜਿਵੇਂ ਜਿਵੇਂ ਤੁਹਾਡੇ ਸਵਾਲ ਸੁਝਾਅ ਆਉਂਦੇ ਆ ਜਾਂ ਫਸਲ ਦਾ ਵਾਧੇ ਦੀ ਸਥਿਤੀ ਹੁੰਦੀ, ਉਹਦੇ ਅਨੁਸਾਰ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਕਿਸਾਨ ਵੀਰੋ, ਜਿਹੜਾ ਇਹ ਝੰਡਾ ਰੋਗ ਆ, ਮੁੱਢਾਂ ਦਾ ਗਾਲਾ, ਇਹ ਕਾਫੀ ਜਿਹੜੀ ਹੈਗੀ ਆ ਸੀਰੀਅਸ ਡਿਜ਼ੀਜ਼ ਜਿਹੜੀ ਹੈਗੀ ਆ, ਬਿਮਾਰੀ ਬਾਸਮਤੀ ਦੇ ਵਿੱਚ, ਜਿਹੜੀ ਕਿ ਕਾਫੀ ਝਾੜ ਦੇ ਉੱਤੇ ਅਸਰ ਪਾਉਂਦੀ ਹੈ। ਪਿਛਲੇ ਸਾਲਾਂ ਦੇ ਵਿੱਚ ਕਈ ਕਿਸਾਨ ਵੀਰਾਂ ਦਾ ਕਾਫੀ ਨੁਕਸਾਨ ਇਹਦੇ ਨਾਲ ਹੋਇਆ। ਤਾਂ ਇਹ ਜਿਹੜੀ ਹੈਗੀ ਹੈ ਇੱਕ ਉੱਲੀ ਰੋਗ ਹੈ, ਫੰਗਸ ਕਰਕੇ ਹੁੰਦਾ, ਜਿਬਰੈਲਾ ਫਿਊਜ਼ੀਕੁਰਾਈ ਜਾਂ ਫੁਜ਼ੇਰੀਅਮ ਮੋਨਿਲੀਫੋਰਮ ਜਿਹੜੀ ਜੀਨਸ ਸਪੀਸੀਜ਼ ਹੈ ਇਹਨਾਂ ਦੀ। ਅਤੇ ਇਹਦੇ ਨਾਲ ਇਹ ਜਿਹੜੀ ਹੈਗੀ ਹੈ ਪਨੀਰੀ ਦੇ ਵਿੱਚ ਵੀ ਆ ਸਕਦਾ, ਅਤੇ ਜਦੋਂ ਆਪਾਂ ਪਨੀਰੀ ਪੁੱਟ ਕੇ ਖੇਤ 'ਚ ਲਾਉਣੀ ਆ ਉਦੋਂ ਵੀ ਆ ਸਕਦਾ। ਮੇਨ ਇਹਦੀ ਇਨਫੈਕਸ਼ਨ ਦਾ ਕਾਰਨ ਹੁੰਦਾ ਬਿਮਾਰ ਬੀਜ, ਬੀਜ ਤੋਂ ਇਹ ਰੋਗ ਅੱਗੇ ਦੀ ਅੱਗੇ ਫੈਲਦਾ। ਅਤੇ ਹੁਣ ਜਿਹੜਾ ਹੈਗਾ ਪਿਛਲੇ ਸਾਲਾਂ ਤੋਂ ਜ਼ਮੀਨ ਰਾਹੀਂ ਜਿਹੜਾ ਸੈਕਿੰਡ ਇਨਫੈਕਸ਼ਨ ਦਾ ਤਰੀਕਾ, ਇਹ ਮਿੱਟੀ ਰਾਹੀਂ ਜਿਹੜਾ ਫੈਲਣ ਲੱਗ ਪਿਆ, ਕਿਉਂਕਿ ਜਿਹੜੇ ਇਹਦੇ ਸਪੋਰਸ ਆ, ਕਨੀਡੀਆ ਜਾਂ ਮਾਈਸੀਲੀਆ ਜ਼ਮੀਨ ਦੇ ਵਿੱਚ ਰਹਿ ਜਾਂਦੇ ਆ, ਤਾਂ ਉਹ ਮਲਟੀਪਲਾਈ ਜਿਹੜੇ ਹੈਗੇ ਆ ਹੁੰਦੇ ਰਹਿੰਦੇ ਆ। ਅਤੇ ਨਰਸਰੀ ਦੇ ਵਿੱਚ ਵੀ ਤੁਸੀਂ ਦੇਖੋਗੇ ਜਿੱਥੇ ਇਹ ਝੰਡਾ ਰੋਗ ਕਾ ਜਿਹੜਾ ਪਡਲਡ ਕੰਡੀਸ਼ਨ ਆ, ਕੱਦੂ ਕਰਕੇ ਨਰਸਰੀ 'ਤੇ ਜਿਹੜੀ ਇੱਕ ਆਪਾਂ ਸੁੱਕਾ ਬਿਜਾਈ, ਸੁੱਕੀ ਬਿਜਾਈ ਜਿਹੜਾ ਡਰਾਈ ਸੀਡ ਬੈੱਡ ਆਪਾਂ ਕਹਿ ਦਿੰਦੇ ਹਾਂ, ਉਹਦੇ ਵਿੱਚ ਘੱਟ ਹੁੰਦਾ, ਕਿਉਂਕਿ ਪਾਣੀ ਦੇ ਨਾਲ ਇਹ ਇਨਫੈਕਸ਼ਨ ਆ ਜਿਹੜੀ ਇੱਕ ਤੋਂ ਦੂਜੇ ਥਾਂ 'ਤੇ ਹੁੰਦੀ ਆ, ਅਤੇ ਜਿਹੜੇ ਇੱਕ ਬੂਟੇ ਨੂੰ ਹੋ ਜੇ ਤਾਂ ਉਹ ਗੁਆਂਢੀ ਨੂੰ ਵੀ ਜਿਹੜਾ ਹੈਗਾ ਬਿਮਾਰੀ ਇਹ ਕਰ ਦਿੰਦਾ ਹੈਗਾ। ਅਤੇ ਇਹਦੀਆਂ ਜੇ ਆਪਾਂ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਜਿਵੇਂ ਜਿਹੜੀ ਪਨੀਰੀ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਬੂਟੇ ਨਾ ਦੂਸਰਿਆਂ ਬੂਟਿਆਂ ਨਾਲੋਂ ਇਹ ਬੂਟਾ ਜਿਹੜਾ ਹਲਕੇ ਹਰੇ ਰੰਗ ਦਾ, ਉਹ ਤੋਂ ਬਾਅਦ ਪੀਲਾ ਹੋ ਜਾਊਗਾ, ਅਤੇ ਦੂਜਿਆਂ ਬੂਟਿਆਂ ਦਾ ਥੋੜ੍ਹਾ ਜਿਹਾ ਉੱਚਾ ਲੰਘ ਜਾਂਦਾ ਅਤੇ ਕਮਜ਼ੋਰ ਹੁੰਦਾ ਬੂਟਾ। ਤੁਹਾਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਕਿ ਝੰਡਾ ਰੋਗ ਵਾਲਾ ਇਹ ਬੂਟਾ ਪਨੀਰੀ ਦੇ ਵਿੱਚ ਹੈਗਾ। ਅਤੇ ਥੱਲੇ ਤੋਂ ਉੱਪਰ ਵੱਲ ਫਿਰ ਜਿਹੜਾ ਬੂਟੇ ਇਹ ਮੁਰਝਾ ਕੇ ਸੁੱਕ ਜਾਂਦੇ ਆ। ਅਤੇ ਜਦੋਂ ਆਪਾਂ ਪਨੀਰੀ ਪੁੱਟ ਕੇ ਖੇਤ 'ਚ ਲਾਉਂਦੇ, ਉੱਥੇ ਜੇ ਇਨਫੈਕਸ਼ਨ ਆਉਂਦੀ ਹੈ, ਜੇ ਬਿਮਾਰ ਬੂਟਾ ਜਿਹੜਾ ਹੈਗਾ ਪਨੀਰੀ ਤੋਂ ਅੱਗੇ ਇਨਫੈਕਸ਼ਨ ਚਲੀ ਗਈ, ਤਾਂ ਫਿਰ ਜਿਹੜਾ ਹੈਗਾ ਜੜ੍ਹਾਂ ਰਾਹੀਂ ਜੜ੍ਹਾਂ ਨੂੰ ਇਨਫੈਕਟ ਕਰ ਸਕਦਾ, ਅਤੇ ਤਣੇ ਜਿਹੜਾ ਥੱਲ ਜੜ੍ਹਾਂ ਦੇ ਨਾਲ ਨਾਲ ਨੇੜਲਾ ਹਿੱਸਾ ਤਣੇ ਦਾ, ਉੱਥੇ ਵੀ ਇਨਫੈਕਸ਼ਨ ਹੋ ਸਕਦੀ। ਇਸੇ ਕਰਕੇ ਜਿਹੜਾ ਹੈਗਾ ਥੱਲੜੀਆਂ ਪੋਰੀਆਂ ਤੋਂ ਜੜ੍ਹਾਂ ਵੀ ਨਿਕਲ ਆਉਂਦੀਆਂ ਬਿਮਾਰ ਬੂਟੇ ਦੇ ਵਿੱਚ, ਅਤੇ ਪੌਦੇ ਦੇ ਤਣੇ ਦੇ ਬਾਹਰਲੇ ਪਾਸਿਆਂ 'ਤੇ ਚਿੱਟੀ ਜਾਂ ਗੁਲਾਬੀ ਉੱਲੀ ਤੁਹਾਨੂੰ ਨਜ਼ਰ ਆਊਗੀ ਖੇਤ ਦੇ ਵਿੱਚ, ਜਦੋਂ ਪਨੀਰੀ ਪੁੱਟ ਕੇ ਖੇਤ 'ਚ ਲਾਤੀ ਜੇ ਉੱਥੇ ਜਿਹੜਾ ਇਹ ਰੋਗ ਆਉਂਦਾ ਤਾਂ। ਅਤੇ ਜਦੋਂ ਆਪਾਂ ਰੋਗ ਆ ਗਿਆ, ਉਹਦੇ ਵਿੱਚ ਫਿਰ ਕਿਸਾਨ ਵੀਰ ਜ਼ਿਆਦਾ ਜਦੋਂ ਆਪਾਂ ਪਨੀਰੀ ਪੁੱਟ ਕੇ ਖੇਤ 'ਚ ਲਾ ਤੀ, ਉੱਥੇ ਜਦੋਂ ਰੋਗ ਆ ਜਾਂਦਾ ਤਾਂ ਫਿਰ ਕਿਸਾਨ ਵੀਰ ਜਿਹੜੇ ਦਵਾਈਆਂ ਧੜਾ ਧੜ ਵਿੱਚ ਪਾਉਣ ਲੱਗ ਪੈਂਦੇ, ਜਿਹੜੀ ਕਿ ਆਪਣੀ ਫਾਲਤੂ ਦਾ ਖਰਚਾ ਹੁੰਦਾ ਅਤੇ ਫਾਲਤੂ ਦੀ ਖੇਚਲ ਹੁੰਦੀ ਆ, ਫਿਰ ਇਹਨੂੰ ਜਿਹੜਾ ਹੈ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ। ਤਾਂ ਉਹਦੀ ਬਜਾਏ ਆਪਾਂ ਇਹਨੂੰ ਟਾਈਮਲੀ ਪਨੀਰੀ ਬੀਜਣ ਤੋਂ ਪਹਿਲਾਂ ਅਤੇ ਪਨੀਰੀ ਪੁੱਟ ਕੇ ਖੇਤ 'ਚ ਲਾਉਣ ਤੋਂ ਪਹਿਲਾਂ ਹੀ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੀਏ। ਸੋ ਜਿਹੜੇ ਖਾਸ ਨੁਕਤੇ ਧਿਆਨ 'ਚ ਰੱਖਣੇ ਆ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਿਮਾਰੀ ਰਹਿਤ ਬੀਜ ਹੋਣਾ ਚਾਹੀਦਾ, ਬਹੁਤ ਵਧੀਆ ਕੁਆਲਿਟੀ ਦਾ ਬੀਜ ਹੋਵੇ। ਅਤੇ ਬੀਜ ਨੂੰ ਆਪਾਂ ਜਿਹੜਾ ਹੈਗਾ ਜਿਵੇਂ ਪਾਣੀ 'ਚ ਭਿਉਂ ਕੇ ਹਲਕਾ ਬੀਜ ਸਾਈਡ 'ਤੇ ਕੱਢ ਦਿੰਦੇ ਹਾਂ, ਹਲਕਾ ਜਾਂ ਬਰੀਕ ਬੀਜ ਉਹਦੇ ਵਿੱਚ ਮਾੜਾ ਬੀਜ ਆ ਜਾਂਦਾ। ਚੰਗਾ ਬੀਜ ਆਪਾਂ ਵਰਤਣਾ, ਫਿਰ ਬੀਜ ਨੂੰ ਜਿਹੜਾ ਸੋਧਣਾ ਬਿਜਾਈ ਤੋਂ ਪਹਿਲਾਂ ਪੰਦਰਾਂ ਗ੍ਰਾਮ ਟਰਾਈਕੋਡਰਮਾ ਹਰਜੀਅਨਮ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਉਹਨੂੰ ਆਪਾਂ ਸੋਧਣਾ। ਅਤੇ ਉਹਦੇ ਵਿੱਚ ਕੀ ਕਰਨਾ ਆਪਾਂ, ਜਿੰਨੇ ਆਪਣਾ ਜੇ ਫਰਜ਼ ਕਰ ਲਓ ਕਿ ਦਸ ਕਿੱਲੋ ਬੀਜ ਆ ਤਾਂ ਉਹਨੂੰ ਜਿਹੜਾ ਪੰਦਰਾਂ ਗ੍ਰਾਮ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਡ ਡੇਢ ਸੌ ਗ੍ਰਾਮ ਜਿਹੜਾ ਹੈਗਾ ਆਪਾਂ ਟਰਾਈਕੋਡਰਮਾ ਹਰਜੀਅਨਮ ਆ, ਇਹਨੂੰ ਪਾਣੀ ਦੇ ਵਿੱਚ ਪੇਸਟ ਬਣਾ ਕੇ ਅਤੇ ਆਪਾਂ ਬੀਜ ਦੇ ਆਲੇ ਦੁਆਲੇ ਲੇਪ ਕਰ ਦੇਣਾ, ਕਿਉਂਕਿ ਜਦੋਂ ਬੀਜ ਜਰਮੀਨੇਟ ਕਰਦਾ ਨਾ ਇਹ ਜਿਹੜਾ ਪੁੰਗਰ ਦਾ ਬੀਜ, ਤਾਂ ਉਦੋਂ ਜਿਹੜੀ ਹੈਗੀ ਇਨਫੈਕਸ਼ਨ ਸਭ ਤੋਂ ਵੱਧ ਹੁੰਦੀ ਹੈ। ਅਤੇ ਜੇ ਆਲੇ ਦੁਆਲੇ ਪਰਤ ਬਣੂਗੀ, ਬੀਜ ਪੁੰਗਰੂਗਾ, ਤਾਂ ਨਾਲ ਜਿਹੜੀ ਹੈਗੀ ਦਵਾਈ ਆਪਦੀ ਤਹਿ ਬਣਾਊਗੀ ਆਸੇ ਪਾਸੇ ਟਰਾਈਕੋਡਰਮਾ, ਤਾਂ ਉਹ ਰੋਗ ਨੂੰ ਰੋਗ ਦੀ ਇਨਫੈਕਸ਼ਨ ਹੋਣ ਤੋਂ ਰੋਕੂਗਾ। ਅਤੇ ਫਿਰ ਆਪਾਂ ਖੇਤ ਦੇ ਵਿੱਚ ਜਦੋਂ ਆਪਾਂ ਪੁੱਟ ਕੇ ਪਨੀਰੀ ਲਾਉਣੀ ਆ, ਖੇਤ 'ਚ ਜੇ ਪਨੀਰੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਆਪਾਂ ਨੂੰ ਇਨਫੈਕਸ਼ਨ ਦੀਂਹਦੀ ਆ ਤਾਂ ਉਹ ਬਿਮਾਰ ਬੂਟੇ ਆਪਾਂ ਖੇਤ 'ਚੋਂ ਬਾਹਰ ਕੱਢ ਦਿੰਦੇ ਹਾਂ, ਉਹ ਨਹੀਂ ਆਪਾਂ ਖੇਤ ਦੇ ਵਿੱਚ ਰੱਖਣੇ। ਜਦੋਂ ਪਨੀਰੀ ਆਪਾਂ ਖੇਤ 'ਚ ਲਾਉਣ ਤੋਂ ਪਹਿਲਾਂ ਪੱਟ ਕੇ ਅਤੇ ਉਹਦੀਆਂ ਜੜ੍ਹਾਂ ਦੀ ਵੀ ਸੋਧ ਚੰਗੀ ਤਰ੍ਹਾਂ ਆਪਾਂ ਕਰ ਲੈਣੀ। ਆਮ ਤੌਰ ਤੌਰ 'ਤੇ ਆਪਾਂ ਇਹ ਸਟੈਪ ਆ ਜਿਹੜਾ ਉਹ ਫੋਲੋ ਨਹੀਂ ਕਰਦੇ, ਇਹ ਆਪਾਂ ਮਿਸ ਕਰ ਜਾਂਦੇ ਹਾਂ ਕਿ ਜੜ੍ਹਾਂ ਨੂੰ ਵੀ, ਬੂਟਿਆਂ ਦੀਆਂ ਜੜ੍ਹਾਂ ਨੂੰ ਪੰਦਰਾਂ ਗ੍ਰਾਮ ਟਰਾਈਕੋਡਰਮਾ ਹਰਜੀਅਨਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਛੇ ਘੰਟੇ ਲਈ ਜਿਹੜੇ ਹੈਗੇ ਜੜ੍ਹਾਂ ਡੁਬੋ ਕੇ ਰੱਖਣੀਆਂ। ਉਹਦੇ ਨਾਲ ਜਿਹੜੀ ਆਸੇ ਪਾਸੇ ਜੜ੍ਹਾਂ ਦੇ ਆਲੇ ਦੁਆਲੇ ਜਿਹੜੀ ਹੈਗੀ ਆ ਟਰਾਈਕੋਡਰਮਾ ਹਰਜੀਅਨਮ ਦੀ ਪਰਤ ਬਣ ਜਾਂਦੀ। ਜਦੋਂ ਆਪਾਂ ਖੇਤ 'ਚ ਲਾਵਾਂਗੇ ਤਾਂ ਫਿਰ ਜੜ੍ਹਾਂ ਰਾਹੀਂ ਜਿਹੜੀ ਇਨਫੈਕਸ਼ਨ ਇਹਦੀ ਰੋਗ ਦੀ ਨਹੀਂ ਹੋਊਗੀ, ਤਾਂ ਆਪਾਂ ਜਿਹੜੇ ਹੈਗੀ ਆ ਰੋਗ ਰਹਿਤ ਜਿਹੜੀ ਹੈਗੀ ਆ ਫਸਲ ਲੈ ਸਕਦੇ ਹਾਂ। ਜਿਹੜੇ ਖਾਸ ਨੁਕਤੇ ਧਿਆਨ 'ਚ ਰੱਖਣੇ ਹੁਣ ਤੁਹਾਨੂੰ ਮੈਂ ਇਹ ਦੱਸਦਾ, ਕਿਉਂਕਿ ਮੁੱਛਲ ਬਾਸਮਤੀ ਜਿਹੜੀ ਹੈ ਚੌਦਾਂ ਸੌ ਇੱਕ ਜਾਂ ਕੋਈ ਪੰਦਰਾਂ ਸੌ ਨੌ ਹੈ ਜਾਂ ਗਿਆਰਾਂ ਇੱਕੀ ਹੈ, ਵੱਖ ਵੱਖ ਕਿਸਮਾਂ ਦੇ ਵਿੱਚ ਇਹ ਰੋਗ ਆ ਜਾਂਦਾ। ਅਤੇ ਖਾਸ ਤੌਰ 'ਤੇ ਜਿਹੜੀ ਮੁੱਛਲ ਆ ਚੌਦਾਂ ਸੌ ਇੱਕ ਹੈ, ਵੱਧ ਸਮੇਂ ਵਾਲੀ ਕਿਸਮ ਹੈ ਅਤੇ ਇਹ ਗੈਰ ਸਿਫਾਰਸ਼ੀ ਜਿਹੜੀ ਪੀ ਏ ਯੂ ਲੁਧਿਆਣਾ ਵੱਲੋਂ ਜਿਹੜੀ ਹੈਗੀ ਇਹਦੀ ਸਿਫਾਰਸ਼ ਨਹੀਂ ਹੈਗੀ। ਤਾਂ ਇਹਦੀ ਕਿਸਾਨ ਵੀਰ ਜਿਹੜੀ ਪਨੀਰੀ ਬਹੁਤ ਜਲਦੀ ਬੀਜ ਦਿੰਦੇ ਆ, ਮਈ ਦੇ ਵਿੱਚ ਹੀ ਪਨੀਰੀ ਬੀਜ ਦਿੰਦੇ ਆ ਅਤੇ ਜੂਨ ਦੇ ਵਿੱਚ ਇਹਨੂੰ ਟਰਾਂਸਪਲਾਂਟ ਕਰ ਦਿੰਦੇ ਆ। ਜਦ ਕਿ ਬਾਸਮਤੀ ਦੇ ਵਿੱਚ ਜਿਹੜੀਆਂ ਕਿਸਮਾਂ ਸਿਫਾਰਸ਼ ਨੇ, ਪੂਸਾ ਬਾਸਮਤੀ ਗਿਆਰਾਂ ਇੱਕੀ, ਸੋਲਾਂ ਸੈਂਤੀ, ਸਤਾਰਾਂ ਅਠਾਰਾਂ, ਪੰਜਾਬ ਬਾਸਮਤੀ ਸੱਤ ਪੰਜ, ਇਹ ਜਿਹੜੀਆਂ ਹੈਗੀਆਂ ਜਾਂ ਅਠਾਰਾਂ ਸੰਤਾਲੀ ਵਗੈਰਾ ਵੀ ਆਪਾਂ ਦਸ ਜੂਨ ਤੋਂ ਉਹਦੀ ਨਰਸਰੀ ਬੀਜ ਸਕਦੇ ਹਾਂ। ਅਤੇ ਇਹ ਜਿਹੜੀਆਂ ਕਿਸਮਾਂ ਗਿਆਰਾਂ ਇੱਕੀ, ਸੋਲਾਂ ਸੈਂਤੀ, ਸਤਾਰਾਂ ਅਠਾਰਾਂ, ਪੰਜਾਬ ਬਾਸਮਤੀ ਸੱਤ ਪੰਜ, ਇਹਨਾਂ ਦੀ ਜਿਹੜੀ ਇੱਕ ਤੋਂ ਪੰਦਰਾਂ ਜੂਨ ਨੂੰ ਪਨੀਰੀ ਬੀਜਣੀ ਚਾਹੀਦੀ ਹੈ, ਇੱਕ ਤੋਂ ਪੰਦਰਾਂ ਜੁਲਾਈ ਨੂੰ ਖੇਤ 'ਚ ਲਾਉਣੀ ਚਾਹੀਦੀ ਆ। ਜਿਹੜੀ ਸੀ ਐਸ ਆਰ ਤੀਹ ਆ, ਪੂਸਾ ਬਾਸਮਤੀ ਪੰਦਰਾਂ ਸੌ ਨੌ ਅਤੇ ਸੋਲਾਂ ਬਾਨਵੇਂ ਜਾਂ ਅਠਾਰਾਂ ਸੰਤਾਲੀ ਨੂੰ ਵੀ ਆਪਾਂ ਪੰਦਰਾਂ ਜੂਨ ਤੋਂ ਬਾਅਦ ਵੀ ਜਿਹੜੀ ਬਣਾ ਬਿਜਾਈ ਜਿਹੜੀ ਪੰਦਰਾਂ ਤੋਂ ਤੀਹ ਜੂਨ ਨੂੰ ਪਨੀਰੀ ਦੀ ਬਿਜਾਈ ਕਰਕੇ ਪੰਦਰਾਂ ਤੋਂ ਤੀਹ ਜੁਲਾਈ ਨੂੰ ਆਪਾਂ ਖੇਤ ਦੇ ਵਿੱਚ ਲਾ ਸਕਦੇ ਹਾਂ। ਅਤੇ ਆਮ ਤੌਰ 'ਤੇ ਕਈ ਕਿਸਾਨ ਵੀਰ ਜ਼ਿਆਦਾ ਲੰਮ ਸ ਸਮੇਂ ਵਾਲੀ ਕਿਸਮ ਨੂੰ ਖਾਸ ਤੌਰ 'ਤੇ ਜੂਨ ਦੇ ਵਿੱਚ ਜਿਹੜੀ ਇਹ ਪੂਸਾ ਬਾਸਮਤੀ ਚੌਦਾਂ ਸੌ ਇੱਕ ਮੁੱਛਲ ਆ ਜਿਹੜੀ, ਤਾਂ ਇਹਨੂੰ ਜ ਖਾ ਦਸ ਪੰਦਰਾਂ ਜੂਨ ਦੇ ਨੇੜੇ ਤੇੜੇ ਖੇਤ 'ਚ ਲਾ ਦਿੰਦੇ ਜਦੋਂ ਆਪਾਂ ਝੋਨਾ ਲਾਉਂਦੇ ਹਾਂ। ਜਿੰਨੀ ਅਰਲੀ ਜਲਦੀ ਟਰਾਂਸਪਲਾਂਟ ਕਰੋਗੇ, ਜਿੰਨਾ ਉੱਚ ਤਾਪਮਾਨ ਹੋਊ, ਹਵਾ ਦਾ ਤਾਪਮਾਨ ਅਤੇ ਜ਼ਮੀਨ ਦਾ ਤਾਪਮਾਨ, ਉਨਾ ਹੀ ਰੋਗ ਇਹ ਵੱਧ ਆਊਗਾ। ਜ਼ਮੀਨ ਦਾ ਤਾਪਮਾਨ ਅਤੇ ਹਵਾ ਦਾ ਤਾਪਮਾਨ ਜੇ ਘਟੂਗਾ ਤਾਂ ਇਹ ਰੋਗ ਜਿਹੜਾ ਹੈਗਾ ਘੱਟ ਆਊਗਾ, ਪਰ ਜੇ ਰੋਗ ਆ ਗਿਆ ਫੇਰ ਮੀਂਹ ਪੈਂਦਾ ਤਾਂ ਉਹ ਸਥਿਤੀ ਦੇ ਵਿੱਚ ਉਹ ਰੋਗ ਕੰਟਰੋਲ ਨਹੀਂ ਹੁੰਦਾ ਜਦੋਂ ਇਨਫੈਕਸ਼ਨ ਹੋ ਜਾਵੇ। ਇਸੇ ਕਰਕੇ ਜਿਹੜਾ ਹੈਗਾ ਜੂਨ ਦੇ ਮਹੀਨੇ ਜਿਹੜੀਆਂ ਪਨੀਰੀਆਂ ਬੀਜਣ ਲਈ ਸਿਫਾਰਸ਼ ਕੀਤੀ ਜਾਂਦੀ ਬਾਸਮਤੀ ਦੀ, ਅਤੇ ਜੁਲਾਈ ਦੇ ਵਿੱਚ ਉਹਨੂੰ ਟਰਾਂਸਪਲਾਂਟ ਕਰਨ ਲਈ ਸਿਫਾਰਸ਼ ਕੀਤੀ ਜਾਂਦੀ ਹੈ ਕਿ ਉਹਦੇ ਵਿੱਚ ਅਰਲੀ ਜਿਹੜੀ ਹੈਗੀ ਪ੍ਰੀ ਮੌਨਸੂਨ ਦੇ ਕਈ ਵਾਰ ਮੀਂਹ ਥੋੜ੍ਹੇ ਬਹੁਤ ਪੈ ਜਾਂਦੇ, ਟੈਂਪਰੇਚਰ, ਏਅਰ ਟੈਂਪਰੇਚਰ, ਜ਼ਮੀਨ ਦਾ ਤਾਪਮਾਨ ਡਾਊਨ ਥੋੜ੍ਹਾ ਜਿਹਾ ਰਹਿੰਦਾ ਕਈ ਵਾਰ, ਤਾਂ ਉਹ ਚੀਜ਼ ਜਿਹੜੀ ਹੈਗੀ ਆ ਉਹ ਬੈਨੀਫਿਟ ਕਰਦੀ ਆ, ਉਹ ਫਾਇਦਾ ਕਰਦੀ ਆ। ਪਲੱਸ ਜਿਹੜਾ ਨਰਸਰੀ ਦੀ ਉਮਰ, ਪਨੀਰੀ ਦੀ ਉਮਰ ਪੁੱਟ ਕੇ ਲਾਉਣ ਦੀ, ਜੇ ਵੱਡੀ ਪਨੀਰੀ ਦੀ ਜਿਹੜੀ ਹੈਗੀ ਆ ਤੁਸੀਂ ਵੱਧ ਉਮਰ ਦੀ ਪਨੀਰੀ ਲਾਉਂਗੇ ਤਾਂ ਉਹਦੇ ਵਿੱਚ ਇਨਫੈਕਸ਼ਨ ਦੇ ਚਾਂਸ ਜ਼ਿਆਦਾ ਰਹਿੰਦੇ। ਕਿਉਂ? ਵੱਡੇ ਬੂਟਿਆਂ ਦੇ ਵਿੱਚ ਜਿਹੜਾ ਜੜ੍ਹਾਂ ਦੀ ਡਿਵੈਲਪਮੈਂਟ ਵੱਧ ਹੋ ਜਾਂਦੀ, ਜਦੋਂ ਆਪਾਂ ਪੁੱਟਦੇ ਉਹਦੇ ਵਿੱਚ ਇੰਜਰੀ ਵੱਧ ਆਉਣ ਦੇ ਚਾਂਸ ਰਹਿੰਦੇ ਆ। ਫਿਰ ਉਹਦੀਆਂ ਤਣੇ ਦੀਆਂ ਜਿਹੜੀਆਂ ਹੈਗੀਆਂ ਗੰਢਾਂ ਪੈ ਜਾਂਦੀਆਂ ਨੇ, ਤਾਂ ਉਹਦੇ ਫੋਟ ਦੇ ਚਾਂਸ ਵੀ ਘੱਟ ਰਹਿੰਦੇ ਆ, ਉਹ ਚੀਜ਼ ਦਾ ਨੁਕਸਾਨ ਵੀ ਆਪਾਂ ਨੂੰ ਹੁੰਦਾ। ਖਾਸ ਤੌਰ 'ਤੇ ਜਦੋਂ ਵੱਡੀ ਪਨੀਰੀ ਦੇ ਵਿੱਚ ਜਿਹੜੀ ਇੰਜਰੀ ਆ ਨਾ, ਜਦੋਂ ਆਪਾਂ ਪੁੱਟ ਕੇ ਖੇਤ 'ਚ ਲਾਉਣੀ ਆ, ਤਾਂ ਉਹਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਜ਼ਖਮ ਕੋਈ ਨਾ ਕੋਈ ਹੋ ਜਾਂਦਾ, ਤਾਂ ਉੱਥੇ ਜਿਹੜੇ ਇਨਫੈਕਸ਼ਨ ਦੇ ਵੱਧ ਚਾਂਸ ਰਹਿੰਦੇ। ਜਿੰਨੀ ਆਪਾਂ ਛੋਟੀ ਲਵੀ ਪਨੀਰੀ ਲਾਵਾਂਗੇ, ਉਨੀ ਜਿਹੜੀ ਹੈਗੀ ਆ ਉਹਦੇ ਵਿੱਚ ਰੋਗ ਦੀ ਇਨਫੈਕਸ਼ਨ ਹੋਣ ਦੇ ਚਾਂਸ ਆ ਜਿਹੜੇ ਉਹ ਘੱਟ ਰਹਿੰਦੇ ਆ। ਅਤੇ ਯੂਰੀਆ, ਕਿਸਾਨ ਵੀਰ ਬਾਸਮਤੀ ਨੂੰ ਯੂਰੀਆ ਝੋਨੇ ਵਾਂਗੂ ਹੀ ਪਾਉਂਦੇ ਆ, ਚਾਹੇ ਉਹ ਜ਼ਿਆਦਾ ਸਮੇਂ ਵਾਲੀ ਕਿਸਮ ਆ, ਚਾਹੇ ਘੱਟ ਸਮੇਂ ਵਾਲੀ ਕਿਸਮ ਆ। ਬਾਸਮਤੀ ਦੀ ਰਿਕੁਆਇਰਮੈਂਟ ਆ ਜਿਹੜੀ ਖੁਰਾਕ ਦੀ ਬਹੁਤ ਘੱਟ ਹੁੰਦੀ ਆ, ਪਰ ਸੰਤੁਲਿਤ ਖਾਦ ਦੀ ਜ਼ਰੂਰਤ ਹੁੰਦੀ ਆ। ਆਮ ਤੌਰ 'ਤੇ ਯੂਰੀਆ ਜਿਹੜੀ ਤਿੰਨ ਤਿੰਨ ਗੱਟੇ ਕਿਸਾਨ ਵੀਰ ਪਾ ਦਿੰਦੇ ਆ ਮੁੱਛਲ ਨੂੰ, ਚੌ ਚਾਰ ਚਾਰ ਗੱਟੇ ਵੀ ਪਹੁੰਚ ਜਾਂਦੇ ਆ, ਅਤੇ ਗਿਆਰਾਂ ਇੱਕੀ, ਪੰਦਰਾਂ ਸੌ ਨੌ ਵਗੈਰਾ ਨੂੰ ਵੀ ਦੋ ਦੋ ਗੱਟੇ ਪਾ ਦਿੰਦੇ, ਜਦ ਕਿ ਇਹਨਾਂ ਦੀ ਰਿਕੁਆਇਰਮੈਂਟ ਆ ਜਿਹੜੀ ਜੋ ਸਿਫਾਰਸ਼ ਹੈ ਕਿ ਆਪਾਂ ਜਿਹੜੀ ਹੈਗੀ ਇਹਨਾਂ ਨੂੰ ਸਿਰਫ ਅਤੇ ਸਿਰਫ ਗਿਆਰਾਂ ਇੱਕੀ, ਸੋਲਾਂ ਸੈਂਤੀ, ਸਤਾਰਾਂ ਅਠਾਰਾਂ, ਪੰਜਾਬ ਬਾਸਮਤੀ ਸੱਤ ਅਤੇ ਪੰਜ, ਇਹਨੂੰ ਚਾਲੀ ਪੰਤਾਲੀ ਕਿੱਲੋ ਯੂਰੀਆ ਪੈਂਦੀ, ਉਹ ਵੀ ਦੋ ਵਾਰੀ ਵੀਹ ਵੀਹ ਪੱਚੀ ਪੱਚੀ ਕਿੱਲੋ ਕਰਕੇ ਲਵਾਈ ਤੋਂ ਤਿੰਨ ਅਤੇ ਛੇ ਹਫ਼ਤਿਆਂ ਬਾਅਦ। ਆਮ ਤੌਰ 'ਤੇ ਉਹਨੂੰ ਲਵਾਈ ਟਾਈਮ ਜਾਂ ਸੱਤਾਂ ਦਿਨਾਂ ਝੋਨੇ ਵਾਂਗੂ ਹੀ ਯੂਰੀਆ ਪਾਉਣ ਦੇ, ਉਹ ਵੀ ਬਹੁਤ ਨੁਕਸਾਨਦੇਹ ਬਾਸਮਤੀ ਵਾਸਤੇ ਹੁੰਦਾ। ਫੁਲਾਵਟ ਉਚਾਈ ਵੱਧ ਜਾਂਦੀ, ਜ਼ਿਆਦਾ ਯੂਰੀਆ ਪੈਂਦੀ, ਬਿਮਾਰੀਆਂ ਕੀੜੇ ਮਕੌੜੇ ਦੀਆਂ ਸਮੱਸਿਆ ਆਉਂਦੀ ਹੈ। ਪੰਦਰਾਂ ਸੌ ਨੌ ਹੈ, ਅਠਾਰਾਂ ਸੰਤਾਲੀ ਵਗੈਰਾ ਹੈਗੀਆਂ ਕਿਸਮਾਂ, ਇਹਨਾਂ ਦੇ ਵਿੱਚ ਪਚਵੰਜਾ ਕਿੱਲੋ ਤੱਕ, ਪੰਜਾਹ ਪਚਵੰਜਾ ਜਾਂ ਸੱਠ ਕਿੱਲੋ ਤੱਕ ਹੱਦ ਜਿਹੜੀ ਯੂਰੀਆ ਤੀਹ ਤੀਹ ਕਿੱਲੋ ਦੀਆਂ ਦੋ ਕਿਸ਼ਤਾਂ ਜਿਹੜੀਆਂ ਪੈਂਦੀਆਂ। ਪਰ ਇਹ ਤੋਂ ਇਲਾਵਾ ਪੋਟਾਸ਼, ਜਿੰਕ, ਇਹ ਖੁਰਾਕ ਬੜੀ ਜ਼ਰੂਰੀ। ਆਮ ਤੌਰ 'ਤੇ ਪੋਟਾਸ਼ ਕਿਸਾਨ ਵੀਰ ਘੱਟ ਕ ਦਿੰਦੇ ਆ ਬਾਸਮਤੀ ਨੂੰ, ਜਾਂ ਜਿੰਕ ਵਗੈਰਾ ਘੱਟ ਪਾਉਂਦੇ, ਜਾਂ ਜਿੰਕ ਅਤੇ ਲੋਹੇ ਵਾਲੀ ਜਿਹੜੀ ਆਪਾਂ ਸਪਰੇਅ ਕਰਾਉਂਦੇ ਹੁੰਦੇ ਕਲੀ ਦੇ ਪਾਣੀ ਦੇ ਨਾਲ, ਉਹ ਵੀ ਜਿਹੜੀ ਹੈਗੀ ਜ਼ਰੂਰ ਕਰਨੀ ਚਾਹੀਦੀ ਆ।
ਸੋ ਜੇ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਇਹ ਗੱਲਾਂ ਜਿਹੜੀਆਂ ਹੈਗੀਆਂ, ਨੁਕਤਿਆਂ ਦਾ ਖਾਸ ਤੌਰ 'ਤੇ ਧਿਆਨ ਰੱਖੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।